Class 8th, next ਕੀ ਟੌਪਿਕ ਹੈ ਸਕੁਏਅਰ ਐਂਡ square root, ਵਰਗ ਅਤੇ ਵਰਗਮੂਲ। ਸਕੁਏਅਰ ਅਸੀਂ ਆਲਰੇਡੀ ਡਿਸਕਸ ਕੀਤਾ, ਜਿੱਦਾਂ ਅਸੀਂ 5 ਸਕੁਏਅਰ ਕੀ ਸੀ? 5 5 25। ਇਦਾਂ ਹੀ 7 ਸਕੁਏਅਰ, 7 7 49। ਹੁਣ square root, square root ਦਾ ਮਤਲਬ ਕੀ ਆ ਕਿ ਜਿਹੜਾ ਇਹ ਕਿਹਦਾ ਫਾਈਂਡ ਕਰਨਾ? 25 ਦਾ। ਇਹਦਾ square root ਦਾ ਮਤਲਬ ਕੀ ਹੈ ਕਿ 25 ਕਿਹੜੇ ਨੰਬਰ ਦੇ ਸਕੁਏਅਰ ਤੋਂ ਬਣਿਆ। Square root, root means ਕਿ ਉਹਦਾ ਰੂਟ ਕਹਿ ਸਕਦੇ ਆ, ਜਿਹਨੂੰ ਅਸੀਂ ਕਹਿੰਦੇ ਆ ਬੇਸ ਕੀ ਆ, ਜੜ ਕੀ ਆ। ਤਾਂ ਮਤਲਬ ਕੀ ਆ, 25 ਇਹ ਜਿਹੜਾ ਨੰਬਰ ਆ, ਇਹਦਾ square root ਦਾ ਮਤਲਬ ਕੀ ਆ ਕਿ ਇਹ ਕਿਹੜੇ ਨੰਬਰ ਦਾ ਸਕੁਏਅਰ ਹੈ। ਤਾਂ ਜਿੱਦਾਂ 25, square root ਦਾ ਸਿੰਬਲ ਇਸ ਤਰ੍ਹਾਂ ਅਸੀਂ ਪਾਉਣਾ, ਤਾਂ 25, 25 ਦਾ square root ਤਾਂ ਮੀਨਸ ਕੀ ਹੋਇਆ? 5। ਇਹਦੇ ਵਿੱਚ ਜਿਹੜਾ ਅਸੀਂ ਇਹ ਸਿੰਬਲ ਪਾਉਂਦੇ ਆ square root ਦਾ, ਇੱਥੇ ਅਗਰ ਅਸੀਂ 2 ਲਿਖੀਏ ਜਾਂ ਨਾ ਲਿਖੀਏ, ਆਲਰੇਡੀ ਕੀ ਆ, square root ਦਾ ਸਿੰਬਲ ਆ। ਮਤਲਬ ਕਿ ਐਕਚੁਅਲ ਦੇ ਵਿੱਚ ਇੱਥੇ 2 ਨਹੀਂ ਲਿਖਿਆ ਜਾਂਦਾ। ਜਿੱਦਾਂ ਅਸੀਂ 5 ਰੇਜ਼ ਟੂ ਪਾਵਰ 1 ਆ, ਆਪਾਂ 1 ਨੂੰ ਨਹੀਂ ਲਿਖਦੇਗੇ, ਮਤਲਬ ਉਹੀ ਹੁੰਦਾ। ਤਾਂ ਉਸੇ ਤਰ੍ਹਾਂ ਹੀ ਅਗਰ ਸਿੰਪਲ square root ਪਾਇਆ ਤਾਂ ਇੱਥੇ ਕੀ ਆ, 2 2 ਹੁੰਦਾ ਹੈ। ਜੇ ਅਗਰ ਅਸੀਂ ਕਿਊਬ ਰੂਟ ਪਾਉਂਦੇ ਆ ਤਾਂ ਇੱਥੇ 3 ਲਿਖਿਆ ਹੋਊਗਾ, ਫੋਰਥ ਰੂਟ ਪਾਉਂਦੇ ਆ ਤਾਂ ਇੱਥੇ 4 ਲਿਖਿਆ ਹੋਊਗਾ। Square root ਦਾ ਮਤਲਬ ਇੱਥੇ 2 ਆ। Square root ਦਾ ਮਤਲਬ ਕੀ ਹੁੰਦਾ ਕਿ ਪਾਵਰ 1/2, ਪਾਵਰ 1/2। ਤਾਂ ਹੁਣ ਅਸੀਂ square root find ਕਰਦੇ ਹਾਂ। Square root find ਦੋ ਮੈਥਡ ਹੈ, ਇੱਕ ਤਾਂ prime factorisation and ਦੂਸਰਾ ਕੀ ਆ, ਲੌਂਗ ਡਿਵੀਜ਼ਨ ਮੈਥਡ। ਤਾਂ prime factorisation ਦੇ ਨਾਲ square root find ਕਰਦੇ ਆ। ਕੁਐਸਚਨ ਆ 324, ਇਹਦਾ ਅਸੀਂ square root find ਕਰਦੇ ਹਾਂ। Square root ਦਾ ਸਿੰਬਲ ਇਹ ਵਾਲਾ, ਮਤਲਬ 324 ਦਾ ਇਦਾਂ ਪਾ ਦਿੰਦੇ ਆ। Square root find ਕਰਨਾ ਸੀ ਤਾਂ ਫੈਕਟਰਾਈਜੇਸ਼ਨ ਕਰਨੀ ਹੈ, prime factorisation. ਤਾਂ ਇੱਥੇ ਲਿਖ ਲਓ ਫੈਕਟਰਾਈਜੇਸ਼ਨ, ਪ੍ਰਾਈਮ ਨੰਬਰ ਹੀ ਲੈਣੇ ਹੁੰਦੇ ਆ, ਮਤਲਬ prime factorisation ਇਸੇ ਕਰਕੇ ਬੋਲਦੇ, ਸਿਰਫ ਪ੍ਰਾਈਮ ਨੰਬਰ ਦੇ ਨਾਲ ਹੀ ਇਹਨੂੰ ਕਰਨਾ। ਤਾਂ ਪ੍ਰਾਈਮ ਨੰਬਰ 2 ਤੋਂ ਸਟਾਰਟ ਹੁੰਦੇ ਆ, ਕਿਉਂਕਿ ਜਿਹੜਾ ਨੰਬਰ ਹੈ ਸਾਰਾ 2 ਤੇ ਡਿਵੀਜ਼ੀਬਲ ਆ, ਤਾਂ ਇਹਨੂੰ 2 ਨਾਲ ਡਿਵਾਈਡ ਕਰਾਂਗੇ, 162। ਇਹ ਫਿਰ 2 ਤੇ ਡਿਵਾਈਡ ਹੋ ਰਿਹਾ। ਹੁਣ ਇਹ 2 ਤੇ ਡਿਵਾਈਡ ਹੋ ਰਿਹਾ? ਨਹੀਂ। 3 ਤੇ ਹੋ ਰਿਹਾ, 3 ਤੇ ਡਿਵਾਈਡ ਹੋ ਰਿਹਾ।
ਇਹ 3 2 ਤੇ ਨਹੀਂ ਹੋ ਰਿਹਾ ਤਾਂ 3 ਤੇ ਦੇਖਾਂਗੇ, 3 ਤੇ ਡਿਵਾਈਡ ਹੋ ਰਿਹਾ। ਫਿਰ ਇਹ 9 ਆ ਗਿਆ, ਤਾਂ ਇਹ 2 ਤੇ ਨਹੀਂ ਤਾਂ 3 ਤੇ ਗਿਆ, ਤਾਂ ਇਹ 3 ਤੇ ਡਿਵਾਈਡ ਹੋ ਗਿਆ। ਤਾਂ ਇਹ ਇਹਦੇ ਫੈਕਟਰ ਬਣ ਗਏ। ਤਾਂ ਇਹਦਾ ਮਤਲਬ ਕਿਹੜੇ ਫੈਕਟਰ ਬਣ ਗਏ 324 ਦੇ? 2 ਇਹ ਫੈਕਟਰ ਬਣ ਗਏ। ਤਾਂ ਜਦੋਂ ਅੰਡਰ ਰੂਟ ਫਾਈਂਡ ਕਰਨਾ, ਇਹਦਾ ਮਤਲਬ square root, ਤਾਂ ਉਦੋਂ ਕੀ ਕਰਨਾ ਅਸੀਂ? ਅਸੀਂ ਪੇਅਰ ਦੇ ਵਿੱਚੋਂ ਇੱਕ ਇੱਕ ਨੰਬਰ ਲੈਣਾ। ਮਤਲਬ ਇਹ 2 3 ਆ, ਪੇਅਰ ਬਣ ਗਿਆ ਇਹਨਾਂ ਦਾ, ਤਾਂ ਇਹਦਾ ਮਤਲਬ ਇਹਦੇ ਵਿੱਚੋਂ ਅਸੀਂ ਇੱਕ ਇੱਧਰ ਬਾਹਰ ਕੱਢ ਲੈਣਾ। ਇਹ ਆ, ਇਹਦੇ ਚੋਂ ਬਾਹਰ ਕੱਢ ਲਿਆ। ਇਹ ਦੋ ਵਾਰੀ ਆ ਗਿਆ, ਇਹਦੇ ਚੋਂ ਬਾਹਰ ਕੱਢ ਲਿਆ। ਮਤਲਬ ਜਿਹੜਾ ਵੀ 2 ਟਾਈਮ ਆਊਗਾ, ਉਹ ਵਾਲੇ ਨੰਬਰ ਨੂੰ ਇੱਕ ਵਾਰੀ ਲਿਖ ਲੈਣਾ ਬਾਹਰ, ਅੰਡਰ ਰੂਟ ਤੋਂ ਬਾਹਰ ਕੱਢ ਕੇ। ਤਾਂ ਇਹ ਕਿੰਨਾ ਆ ਗਿਆ? 6 6 3 18। ਤਾਂ 18 ਦਾ ਸਕੁਅਰ ਕੀ ਹੁੰਦਾ? 324। ਤੇ 324 ਦਾ ਅੰਡਰ ਰੂਟ, square root, ਉਹ ਕੀ ਹੋਊਗਾ? 18। ਇਹ ਸਾਡੇ ਕੋਲ square root ਆ ਗਿਆ। ਨੈਕਸਟ ਕੁਐਸਚਨ ਇੱਕ ਹੋਰ ਕਰਦੇ ਹਾਂ। ਜਿੱਦਾਂ ਸਾਡੇ ਕੋਲੇ 6400, ਇਹਦਾ ਅੰਡਰ ਰੂਟ ਫਾਈਂਡ ਕਰਨ ਨੂੰ ਕਿਹਾ, ਤਾਂ ਅੰਡਰ ਰੂਟ ਫਾਈਂਡ ਕਰਨਾ ਤਾਂ ਸੇਮ prime factorisation. ਇਹ ਫਸਟ ਮੈਥਡ ਆ prime factorisation. Division, long division method ਉਹ ਅਲੱਗ ਆ। ਤਾਂ ਇਹਦੇ ਫਿਰ ਪ੍ਰਾਈਮ ਫੈਕਟਰ ਬਣਾਉਣੇ ਆ, ਤਾਂ 2 ਤੇ, ਫਿਰ 2 ਤੇ ਡਿਵਾਈਡ ਹੋ ਗਿਆ, ਫਿਰ 2 ਤੇ। ਇਹ ਮੈਂ ਡਿਵਾਈਡ ਕਰਕੇ ਲਿਖ ਰਿਹਾ, ਮਤਲਬ ਇਹ 0 0 ਤਾਂ ਨਾਲ ਹੀ ਆਉਣੇ ਆ। ਇਹਨੂੰ 64 ਨੂੰ 2 ਨਾਲ ਕਰਾਂਗੇ 32, 32 ਨੂੰ 2 ਨਾਲ ਕੀਤਾ 16, 8, ਫਿਰ ਅਗਰ 400, ਫਿਰ ਅਗਰ 2 ਤੇ ਕੀਤਾ 200, ਫਿਰ 2 ਤੇ 100, ਫਿਰ 2 ਤੇ 50, ਫਿਰ 2 ਤੇ ਡਿਵਾਈਡ ਕੀਤਾ 25। ਤਾਂ 25, 25 ਹੁਣ ਕਿਹਦੇ ਤੇ ਡਿਵਾਈਡ ਹੋਣਗੇ? 5 ਤੇ। ਤਾਂ ਇਹ 5 1। ਤਾਂ ਇਹਦਾ ਮਤਲਬ 6400 ਦੇ ਪ੍ਰਾਈਮ ਫੈਕਟਰ ਕਿਹੜੇ ਕਿਹੜੇ ਬਣ ਗਏ? ਕਿੰਨੇ ਟਾਈਮ ਆ ਰਿਹਾ? 2, 8 ਟਾਈਮ 2 ਆ ਰਿਹਾ। ਤਾਂ ਮਤਲਬ ਤੇ 2 ਟਾਈਮ 5 5। ਇਹਦਾ ਕੀ ਫਾਈਂਡ ਕਰਨਾ ਸੀ? Square root, under root, square root.
ਤਾਂ ਕੀ ਕਿਹਾ ਸੀਗਾ? ਪੇਅਰ ਬਣਾ ਲੈਣੇ ਆ। ਇਹ ਦੋ ਵਾਰੀ ਆ ਗਏ, ਪੇਅਰ ਬਣ ਗਿਆ ਇਹਨਾਂ ਦੋ ਸੇਮ ਨੰਬਰ ਦਾ। ਇਹ ਵੀ ਪੇਅਰ ਬਣ ਗਿਆ, ਇਹ ਵੀ ਪੇਅਰ ਬਣ ਗਿਆ, ਇਹ ਵੀ ਬਣ ਗਿਆ ਤੇ ਇਹ ਵੀ ਬਣ ਗਿਆ। ਇਹਦਾ ਮਤਲਬ ਇਹਦੇ ਵਿੱਚੋਂ ਇੱਕ ਲੈ ਲਈਏ, ਇਹ ਪੇਅਰ ਦੇ ਵਿੱਚੋਂ ਇੱਕ ਲੈ ਲਿਆ, ਇਸ ਪੇਅਰ ਚੋਂ ਇੱਕ ਲੈ ਲਿਆ, ਇਸ ਪੇਅਰ ਚੋਂ ਇੱਕ ਲੈ ਲਿਆ, ਇਸ ਪੇਅਰ ਚੋਂ ਇੱਕ ਲੈ ਲਿਆ। ਇਹਨੂੰ ਮਲਟੀਪਲਾਈ ਕਰ ਦਈਏ, 2 2 4, 2 8, 8 2 16, 16 into 5 80। ਤਾਂ 80 ਦਾ ਸਕੁਏਅਰ ਕੀ ਹੋਊਗਾ? 6400। ਐਂਡ 6400 the square root ਕੀ ਹੋਊਗਾ? 80। ਇਸ ਤਰ੍ਹਾਂ ਅਸੀਂ prime factorisation ਦੇ ਨਾਲ ਫਾਈਂਡ ਕਰਨੇ ਆ। ਇਹ ਕੁਐਸਚਨ ਲਿਖਣ ਲੱਗਿਆ 9408, ਇਹ ਆਪਣੇ ਆਪ ਕਰਕੇ ਦੇਖਿਓ ਇਹਦਾ square root. ਨੈਕਸਟ, ਅਗਰ ਫ੍ਰੈਕਸ਼ਨ ਦੇ ਵਿੱਚ ਨੰਬਰ ਆ ਜਾਂਦਾ, ਉਹਦਾ square root, ਤਾਂ ਅਗਰ a over b the square root find ਕਰਨ ਨੂੰ ਆਉਂਦਾ ਤਾਂ ਉੱਪਰਲੇ ਦਾ ਅੰਡਰ ਰੂਟ ਅਲੱਗ ਫਾਈਂਡ ਕਰ ਲੈਣਾ, ਨੀਚੇਲੇ ਦਾ ਅਲੱਗ ਫਾਈਂਡ ਕਰ ਲੈਣਾ। Square root ਮੈਂ ਦੱਸ ਚੁੱਕਿਆ ਕਿ ਪਾਵਰ ਕੀ ਹੁੰਦੀ ਆ? 1/2। ਮਤਲਬ ਇਹ 324 ਦਾ square root ਲਿਖਿਆ ਤਾਂ ਇਹਨੂੰ ਅਸੀਂ 324 ਇਸ ਤਰ੍ਹਾਂ ਵੀ ਲਿਖ ਸਕਦੇ ਹਾਂ, ਪਾਵਰ 1/2। ਹੁਣ 1/2 ਆ। ਇਹ ਕੀ ਆਇਆ ਸੀਗਾ? 80। ਇਹ 324 ਕਿਹਦਾ ਸਕੁਏਅਰ ਹੈ? 18 ਦਾ। ਇਹਦਾ ਮਤਲਬ ਇਹਨੂੰ ਅਸੀਂ ਲਿਖ ਸਕਦੇ ਹਾਂ 18 ਸਕੁਏਅਰ ਪਾਵਰ 1/2। ਹੁਣ ਇੱਕ ਕੀਤਾ ਸੀ ਐਕਸਪੋਨੈਂਟ ਐਂਡ ਪਾਵਰ ਚ। ਐਕਸਪੋਨੈਂਟ ਐਂਡ ਪਾਵਰ ਦੇ ਵਿੱਚ ਅਗਰ a raise to power m raise to power n ਹੋਵੇ ਤਾਂ ਉਹ ਕੀ ਹੁੰਦਾ? ਪਾਵਰ ਦੀ ਮਲਟੀਪਲਾਈ। ਤਾਂ ਇਹਦਾ ਮਤਲਬ ਅਗਰ ਇਹਨੂੰ ਅਸੀਂ ਦੇਖੀਏ ਤਾਂ ਇਹ ਕੀ ਆਊਗਾ? 18 ਦੀ ਪਾਵਰ 2 ਮਲਟੀਪਲਾਈ 1/2। ਇਹ 2 ਨਾਲ 2 ਖਤਮ ਹੋ ਗਿਆ ਤੇ 18 ਰੇਜ਼ ਟੂ ਪਾਵਰ 1 ਮੀਨਸ 18। ਇਹ ਆ ਗਿਆ। ਮਤਲਬ square root means power 1/2 ਹੁੰਦੀ ਆ। ਤੇ ਇਦਾਂ ਅਸੀਂ ਇਹਦਾ ਸਿੰਬਲ ਪਾਉਣਾ। Prime factorisation method ਦੇ ਵਿੱਚ ਕੀ ਆ ਕਿ ਪੇਅਰ ਬਣਾ ਲੈਣੇ ਆ, ਪੇਅਰ ਦੇ ਵਿੱਚੋਂ ਕੀ ਆ ਇੱਕ ਇੱਕ ਚੂਜ਼ ਕਰਕੇ ਉਹਨੂੰ ਮਲਟੀਪਲਾਈ ਕਰ ਦਿਓ ਤਾਂ ਉਹ ਕੀ ਆ ਜਾਂਦਾ? ਸਾਡਾ square root ਆ ਜਾਂਦਾ।